ਹਲਕਾ ਖੇਮਕਰਨ ਦੇ ਵਲਟੋਹਾ ਬਲਾਕ ਅਧੀਨ ਪੈਂਦੇ ਪਿੰਡ Sakatra ਤੋਂ ਆਮ ਆਦਮੀ ਪਾਰਟੀ ਵੱਲੋਂ ਬੁੱਧ ਸਿੰਘ ਰਾਣਾ ਨੂੰ ਆਉਣ ਵਾਲੀਆਂ ਸਰਪੰਚੀ ਦੀਆਂ ਚੋਣਾਂ ਲਈ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਉਤਾਰਿਆ। ਅੱਜ ਸਵੇਰੇ ਹੀ ਪਿੰਡ Sakatra ਵਿੱਚ ਹੋਈ ਮੀਟਿੰਗ ਵਿੱਚ ਪਿੰਡ ਵਾਸੀਆਂ ਦਾ ਵੱਡਾ ਇਕੱਠ ਵੇਖਣ ਨੂੰ ਮਿਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਗੂ ਬੁੱਧ ਸਿੰਘ ਰਾਣਾ ਨੇ ਕਿਹਾ ਕਿ ਸਾਡਾ ਪਿੰਡ ਪਿਛਲੀਆਂ ਸਰਕਾਰਾਂ ਵੇਲੇ ਤੋਂ ਵਿਕਾਸ ਪੱਖੋਂ ਕਾਫੀ ਪਛੜਿਆ ਹੋਇਆ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਪਿੰਡ ਨੂੰ ਨਵੀਂ ਨੁਹਾਰ ਦਿੱਤੀ
ਮਲਕੀਤ ਸਿੰਘ ਵੀਰ ਜੀ।
ਅੱਜ ਇਹ ਵੀਰ ਬੁੱਧ ਸਿੰਘ ਹੋਣਾ ਨੂੰ ਜਿਹੜਾ ਇਹ ਪਿੰਡ Sakatra ਤੋਂ ਸਰਪੰਚੀ ਦਾ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਚਾਹੁੰਦੇ?
ਜਾਵੇ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ। ਵਿਸ਼ੇਸ਼ ਰਿਪੋਰਟ ਗੁਰਕੀਰਤ ਸਿੰਘ Sakatra.
ਵੀਰ ਜੀ, ਅਸੀਂ ਪਿੰਡ Sakatra ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕਾਲਾ ਸਿੰਘ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਸੁਪੁੱਤਰ ਨੂੰ ਇਸ ਲਾਇਕ ਸਮਝਿਆ ਹੈ, ਤੇ ਇਹਨਾਂ ਵੀਰ ਤੋਂ ਅਸੀਂ ਇਹੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਪਿੰਡ ਦੇ ਕਾਰਜ ਰਹਿੰਦੇ ਆ, ਉਹਨਾਂ ਨੂੰ ਸੰਪੂਰਨ ਕਰਨਗੇ। ਤੇ ਪਹਿਲੀ ਗੱਲ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਜਿਹੜਾ ਗਰਾਊਂਡ ਦਿੱਤੀ ਜਾਵੇ ਨੌਜਵਾਨਾਂ ਨੂੰ ਕਿ ਖੇਡ ਵਾਲੇ ਲੱਗਣ ਤੇ ਨਸ਼ੇ ਤੋਂ ਜਿਹੜੇ ਦੂਰ ਹੋਣ। ਅਸੀਂ ਵੀਰ ਤੋਂ ਇਹ ਉਮੀਦ ਕਰਦੇ ਹਾਂ ਕਿ ਇਹ ਸਾਨੂੰ ਚੰਗੇ ਰਾਹ ਵੱਲ ਲੈ ਕੇ ਜਾਣਗੇ।
ਮੇਰਾ ਨਾਮ ਬੁੱਧ ਸਿੰਘ ਸਨ ਆਫ ਸਰਦਾਰ ਕਾਲਾ ਸਿੰਘ ਹੈ।
ਅੱਜ ਪਿੰਡ ਵਾਸੀਆਂ ਵੱਲੋਂ ਜਿਹੜਾ ਤੁਹਾਨੂੰ ਸਰਪੰਚੀ ਦਾ ਦਾਅਵੇਦਾਰ ਉਮੀਦਵਾਰ ਐਲਾਨ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਹੀ ਨਗਰ ਦਾ, ਪਿੰਡ Sakatra ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਨਾਲੇ ਮੈਂ ਆਮ ਆਦਮੀ ਪਾਰਟੀ ਵੱਲੋਂ ਸਰਵਣ ਸਿੰਘ ਧੁੰਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ, ਪਿੰਡ ਵਾਸੀਆਂ ਨੇ ਤੇ ਉਹਨਾਂ ਨੇ ਇਸ ਨਗਰ ਦੇ ਵਿੱਚ ਮੈਨੂੰ ਸਰਪੰਚੀ ਦਾ ਉਮੀਦਵਾਰ ਬਣਾ ਕੇ ਭੇਜਿਆ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ।
ਇਹ ਜੀ ਪਿੰਡ ਵਿਕਾਸ ਪੱਖੋਂ ਪਛੜਿਆ ਮੰਨਿਆ ਗਿਆ ਹੈ, ਤੇ ਹੁਣ ਕੀ ਜਿਹੜੇ ਜੇ ਤੁਹਾਨੂੰ ਮੰਨ ਲਓ ਸਰਪੰਚੀ ਮਿਲਦੀ ਹੈ ਤੇ ਕਿਹੜੇ ਕਾਰਜ ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ?
ਕੋਈ ਜਿਹੜੇ ਜਿਹੜੇ ਵੀ ਕਾਰਜ ਕੋਈ ਰਹਿ ਗਏ ਆ ਪਿਛਲੀਆਂ ਪੰਚਾਇਤਾਂ ਤੋਂ, ਉਹ ਸਭ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਜੋ ਵੀ ਆ ਪਿੰਡ ਦੀ ਗਰਾਊਂਡ ਦਾ ਕੰਮ ਆ, ਕੋਈ ਵੀ ਆ ਕਿਸੇ ਤਰ੍ਹਾਂ ਦਾ, ਸਭ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜੀ।
ਹਾਂਜੀ ਬਾਬਾ ਜੀ, ਅੱਜ ਨਗਰ Sakatra ਦੀ ਸੰਗਤ ਇਕੱਤਰ ਹੋਈ ਆ, ਕਿਸ ਵਿਸ਼ੇ ਨੂੰ ਲੈ ਕੇ ਜਿਹੜਾ ਇਕੱਠ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਸਕੱਤਰ Sakatra ਦੀਆਂ ਸਾਰੀਆਂ ਸੰਗਤਾਂ, ਜੋ ਪੰਚਾਇਤ ਦੀਆਂ ਚੋਣਾਂ ਦਾ ਐਲਾਨ ਹੋਇਆ ਵਾ, ਉਹਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਜਿਹੜੀਆਂ ਇਕੱਤਰ ਹੋਈਆਂ ਵਾ, ਜਿਸ ਵਿੱਚ ਜਿੰਨੀ ਵੀ ਸੰਗਤ ਇੱਥੇ ਇਕੱਤਰ ਹੋਈ ਆ, ਆਮ ਪਾਰਟੀ ਵੱਲੋਂ ਜੋ ਭਾਈ ਕਾਲਾ ਸਿੰਘ ਸਾਬਕਾ ਸਰਪੰਚ ਸਨ, ਉਹਨਾਂ ਦੇ ਸੁਪੁੱਤਰ ਭਾਈ ਬੁੱਧ ਸਿੰਘ ਜੀ ਨੂੰ ਜਿਹੜਾ ਵਾ ਉਹ ਸਰਪੰਚ ਖਿਲਾਰਿਆ ਗਿਆ ਵਾ। ਤੇ ਮੈਂ ਬੇਨਤੀ ਕਰਾਂਗਾ ਜਿੰਨੀ ਵੀ ਸੰਗਤ ਇੱਥੇ ਇਕੱਠੀ ਹੋਈ ਆ ਕਿ ਭਾਈ ਬੁੱਧ ਸਿੰਘ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਗਰ ਦਾ ਵਿਕਾਸ ਆ ਉਹ ਕਰਨ। ਤੇ ਪਹਿਲਾਂ ਵੀ ਕਾਲਾ ਸਿੰਘ ਸਰਪੰਚ ਨੇ ਜਿਹੜਾ ਪਿੰਡ ਦਾ ਵਿਕਾਸ ਆ ਉਹ ਪਹਿਲਾਂ ਬਹੁਤ ਵਧੀਆ ਕੀਤਾ ਸੀ। ਤੇ ਹੁਣ ਮੈਂ ਬੇਨਤੀ ਜੋ ਸਾਰੀ ਸੰਗਤ ਦੇ ਵੱਲੋਂ ਭਾਈ ਬੁੱਧ ਸਿੰਘ ਨੂੰ ਜਿਹੜਾ ਸਰਪੰਚ ਆ ਉਹ ਐਲਾਨ ਦਿੱਤਾ ਗਿਆ ਵਾ, ਤੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ, ਕਿਉਂਕਿ ਜੇ ਚੰਗੀਆਂ ਵੋਟਾਂ ਦੇ ਨਾਲ ਕਾਮਯਾਬ ਹੋਣਗੇ ਤੇ ਪਿੰਡ ਦਾ ਵਿਕਾਸ ਵੀ ਜਿਹੜਾ ਵਾ ਉਹ ਚੰਗਾ ਹੋਵੇਗਾ। ਤੇ ਮੈਂ ਭਾਈ ਬੁੱਧ ਸਿੰਘ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਮਨ ਲਾ ਕੇ ਪਿੰਡ ਦਾ ਵਿਕਾਸ ਕਰਨਾ ਵਾ, ਕਿਉਂਕਿ ਜੇ ਪਿੰਡ ਦਾ ਵਿਕਾਸ ਚੰਗਾ ਹੋਵੇਗਾ ਤੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਫਿਰ ਪਿੰਡ ਦਾ ਨਾਂ ਜਾਂਦਾ ਵਾ। ਇਸ ਕਰਕੇ ਜੇ ਲੋਕਾਂ ਤੇ ਜੇ ਸਾਰੀ ਸੰਗਤ ਤੁਹਾਨੂੰ ਕਾਮਯਾਬ ਕਰਦੀ ਆ ਤੇ ਤੁਸੀਂ ਵੀ ਮਨ ਲਾ ਕੇ ਜਿਹੜਾ ਵਾ ਉਹ ਵਿਕਾਸ ਕਰਕੇ ਲੋਕਾਂ ਨੂੰ ਵਿਖਾਉਣਾ ਵਾ ਕਿ ਇਹ ਸਰ ਜਿਹੜਾ ਸਾਡਾ ਨਗਰ ਆ, ਉਹ ਵਿਕਾਸ ਦੇ ਵਿੱਚ ਸਾਰਿਆਂ ਨੂੰ ਅੱਗੇ ਆ। ਤੇ ਮੈਂ ਇਹੋ ਫਿਰ ਦੁਬਾਰਾ ਬੇਨਤੀ ਕਰਦਾ ਵਾਂ ਕਿ ਸਾਰੀ ਜਿੰਨੀ ਵੀ ਇੱਥੇ ਸੰਗਤ ਹੋਈ ਆਈ ਆ ਤੇ ਆਪਾਂ ਇਹਨਾਂ ਨੂੰ ਕਾਮਯਾਬ ਕਰਕੇ ਤੇ ਸਰਪੰਚ ਬਣਾਉਣਾ ਵਾ। ਸਾਰੀ ਪੰਚਾਇਤ ਜਿਹੜੀ ਆ ਇਹ ਆਪਾਂ ਬਣਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।